ਇੱਕ ਤਸੀਹੇ ਫੈਸਲਾ ਕੀਤਾ ਹੈ ਕਿ ਸਰਦਾਰ ਇਕਬਾਲ ਸਿੰਘ ਜੀ ਚੋਣਾਂ ਬੈਠੇ ਨੇ ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੀ ਬਿਲੀ ਉਲੀਤੀ ਲਗਾ ਦਿੱਤੀ ਗਈ ਹੈ। ਅਗਲੇ 6 ਮਹੀਨੇ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਕਾਲਰਜ਼ ਤੇ ਵਿਦਵਾਨ ਨੇ ਜਾਂ ਪਬਲਿਕ ਰੁਮੇਂ ਦੇ ਵਿੱਚ ਜਿਹੜੀ ਗੱਲ ਰੱਖ ਕੇ ਤੇ ਪਬਲਿਕ ਦੀ ਰਾਇ ਲੈ ਕੇ ਪੰਜਾਬੀਆਂ ਦੀ ਰਾਇ ਲੈ ਕੇ ਸਿੱਖਾਂ ਦੀ ਰਾਇ ਲੈ ਕੇ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕੀਤਾ ਜਾਵੇ ਉਹ ਵੀ ਅਸੀਂ ਡੈਲੀਗੇਟਾਂ ਦੇ ਵਿੱਚੋਂ ਹੀ ਜਿਹੜਾ ਟੁਰਕੇ-ਫਿਰ ਟੁਰਕੇ ਸਾਡੇ ਆਉਂਦੇ ਨੇ। ਉਹ ਇਹ ਨਹੀਂ ਹੈ ਕਿ ਪ੍ਰਧਾਨਾਂ ਦੀ ਮਰਜ਼ੀ ਦੇ ਨਾਲ ਜ਼िला ਪ੍ਰਧਾਨ ਸਾਹਿਬ ਦੇ ਤੇ ਸਰਕਲ ਪ੍ਰਧਾਨ ਸਾਹਿਬ ਦੇ ਇਹ ਗੱਲ ਫਿਰ ਬਿਲਕੁਲ ਨਹੀਂ ਹੋਏਗੀ ਉਹਦੇ ਲਈ ਅਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਕਿ ਡੈਲੀਗੇਟਾਂ ਦੇ ਵਿੱਚੋਂ ਜਾ ਕੇ ਜ਼िला ਪ੍ਰਧਾਨਾਂ ਦੀ ਸਰਕਲ ਪ੍ਰਧਾਨਾਂ ਦੀ ਜਾਂ ਜੋ ਵੀ ਹੈ ਉਹ ਚੋਣ ਜਿਹੜੀ ਹੈ ਉਹ ਕਰਵਾਉਣਗੇ। ਤੇ ਤਾਂ ਕਿ ਲੋਕਤੰਤਰਕ ਢੰਗ ਦੇ ਨਾਲ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਜ਼ਿਲ੍ਹਿਆਂ ਦੇ ਵੀ ਹੈ ਉਹ ਜਿਹੜੇ ਟੁਰਕੇ ਜਿਹੜਾ ਹੈ ਉਹ ਆਉਣ ਤੇ ਲੋਕਾਂ ਨੇ ਕੰਮ ਕਰੇ। ਇਹ ਕੁਝ ਫੈਸਲੇ ਜਿਹੜੇ ਆ ਇਸੇ ਤਰ੍ਹਾਂ ਇੱਕ ਇਸਤਰੀ ਆਕਾਦੀ ਦਲ ਜਿਹੜਾ ਹੈ ਉਹਦਾ ਅਸੀਂ ਵਿੰਗ ਦਾ ਗਠਨ ਕਰਨਾ ਹੈ ਉਹਦੇ ਲਈ ਵੀ ਅਸੀਂ ਕਈ ਚੀਜ਼ ਕੀਆਂ ਸਵਾਲਾਂ ਕਿਉਂਕਿ ਇਹਨਾਂ ਲੰਮਾ ਸਮਾਂ ਜਿਹੜਾ ਇਸਤਰੀ ਆਕਾਦੀ ਦਲ ਨੂੰ ਇਸਤਰੀ ਵਿੰਗ ਨੂੰ ਰਨ ਕੀਤਾ ਤੇ ਇਹਨਾਂ ਦੀਆਂ ਸਵਾਲਾਂ ਅਸੀਂ ਜਿੰਨੀਆਂ ਉਹ ਲੈਣ ਵਾਸਤੇ ਬਿਠਾਇਆ ਇਹ ਤਾਂ ਬਿਲਕੁਲ ਕੀਤੀ ਹੈ ਕਿ ਇਹ ਕੁਝ ਸਾਦੇ ਫੈਸਲੇ ਹੋਏ ਨੇ ਤੇ ਅੱਗੋਂ ਵੀ ਜਿਹੜਾ ਹੈ ਅਸੀਂ ਸਮਝੇ ਰਾਏ ਮਸ਼ਵਰੇ ਦੇ ਨਾਲ ਹੀ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ ਇਹ ਨਹੀਂ ਹੈ ਕਿ ਪ੍ਰਧਾਨ ਦੇ ਹੁਕਮ ਕਰਤਾ ਤੇ ਹੋ ਗਿਆ ਪ੍ਰਧਾਨ ਨੇ ਆ ਕਰਤਾ ਤੇ ਕਹਿੰਦੇ ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ ਪਾਰਟੀ ਦਾ ਪ੍ਰਾਣਾ ਖਾਸਾ ਨਮੀਆਂ ਦੀਆਂ ਦੇ ਉੱਤੇ ਅਸੀਂ ਕੰਮ ਕਰਕੇ ਚੱਲਾਂਗੇ। ਐਸੇ ਤਾਂ ਬਹੁਤ ਸਾਰੇ ਨਾਂ ਸਾਡੇ ਸੰਪਰਕ ਹੈਗੇ ਨੇ ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਆਂ। ਲੇਕਿਨ ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਆਂ ਕਿ ਤੁਸੀਂ ਹੁਣ ਆਓ ਆਪਾਂ ਆ ਕੇ ਰਲ ਮਿਲ ਕੇ ਪੰਜਾਬ ਨੂੰ ਮਜ਼ਬੂਤ ਕਰੀਏ। ਪਰਿਵਾਰਵਾਦੀ ਰਾਜਨੀਤੀ ਜੋ ਆਪਾਂ ਬਾਹਰ ਨਿਕਲ ਕੇ ਆਪਾਂ ਪੰਜਾਬ ਦੇ ਭਲੇ ਲਈ ਰਾਜਨੀਤੀ ਕਰੀਏ। ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ। ਤੇ ਨਹੀਂ ਸਾਨੂੰ ਜ਼ਰੂਰਤ ਹੈ ਅਸੀਂ ਆਪਣਾ ਆਪਣਾ ਕੰਮ ਕਰਨਾ ਹੈ ਆਪਣੀ ਅਸੀਂ ਲੀਗ ਵੱਡੀ ਕਰਨੀ ਆ ਉਹ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਕਿਹੜੇ ਦੋਸ਼ ਲਾਉਂਦੇ ਆ ਕਿਹੜੇ ਨਹੀਂ ਦੋਸ਼ ਲਾਉਂਦੇ ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਵਾਧਤ ਨਹੀਂ ਹੈ ਮਜਬੂਰ ਨਹੀਂ ਉਹ ਕਹਿੰਦੇ ਕਿ ਹੁਣ ਆਪਣਾ ਵੱਖਰਾ ਚੁੱਲਾ ਬਣਾ ਕੇ ਉਹਦੇ ਤੋਂ ਬਾਲਣ ਲਈ ਜਾਂਦੇ ਆ ਤੇ ਤੁਸੀਂ ਮੈਂ ਬਹੁਤ ਵਧੀਆ ਸਵਾਲ ਕੀਤਾ ਮੈਂ ਕੱਲ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਅਫਲਾਸਤੀ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲਓ ਤੇ ਬਾਕੀ ਧੜੇ ਨੇ ਜਿਹੜਾ ਸੁਧਾਰ ਲੈ ਤੇ ਨਾ ਹਿੱਟ ਚੱਲ ਰਿਆ ਸੀ ਉਹਨੇ ਉਸੇ 2 ਦਸੰਬਰ ਦੀ ਸ਼ਾਮ ਨੂੰ ਅਸਤੀਫਾ ਦੇ ਦਿੱਤੇ ਸੀ। ਉਹ ਰਜ਼ਾਇਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ। ਤਾਂ ਇਹ ਵੱਡੀ ਤਰ੍ਹਾਂ ਸੀ ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ ਹੁਣ ਆਓ ਬੈਠੀਏ ਰਲ ਮਿਲ ਕੇ ਤੇ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇਣੀ ਹੈ ਇਹਨਾਂ ਨੂੰ ਚਾਹੀਦੀ ਸੀ ਜਿਹੜੀ ਅਕਾਲ ਤੱਕ ਸਭ ਤੋਂ ਬਣੀ ਸੀ। ਇਹਨਾਂ ਨੇ ਬਿਲਕੁਲ ਨਹੀਂ ਦਿੱਤੀ ਐਸ ਕਰਕੇ ਖਿੜੋੜੇ ਇਹ